ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਚਾਰ ਨਗ ਲੈ ਕੇ ਆਏ ਆ, ਪੂਰੇ ਸੁਨੱਖੇ ਬਾਈ ਜੀ। ਦੋ ਵਹਿੜਾਂ ਸੂਈਆਂ ਸਵਾਈਆਂ, ਇੱਕ ਗੱਭਣ ਤੇ ਇੱਕ ਮੱਝ ਸੂਈ ਸਵਾਈ ਬਾਈ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣੇ ਸੁਨੱਖੇ ਚਾਰ ਨਗ ਤੁਹਾਡੇ ਲਈ ਲੈ ਕੇ ਆਏ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਜੋ ਬਾਈ ਜੀ। ਲਓ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਣਾ ਸਿੰਘ ਜੀ।
ਹਾਂਜੀ।
ਪਿੰਡ ਬਰਗਾੜੀ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਠੀਕ ਹੈ ਬਾਈ। ਬਾਈ ਜੀ, ਕੀ ਡਿਟੇਲ ਹੈ ਇਹਦੀ ਵੈੜ ਦੀ?
ਇਹ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਸੂਈ। ਕੈ ਕੁ ਦਿਨ ਹੋ ਗਏ ਜੀ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ। ਕਿੰਨਾ ਕੁ ਬੋਲਾ ਚੋਣੇ ਆ ਬਾਈ ਜੀ?
ਹੈਗਾ ਜੀ 14 ਕਿਲੋ ਬੋਲਾ।
14 ਕਿਲੋ ਤਿਆਰ ਆ ਬਾਈ ਜੀ?
ਹਾਂਜੀ, ਤਿਆਰ ਜਮਾ।
ਠੀਕ ਹੈ ਬਾਈ ਜੀ। ਸੋਹਣੀ ਸੁਨੱਖੀ ਵੈੜ ਆ ਬਾਈ ਜੀ ਹੋਣੀ, 14 ਕੁ ਲੀਟਰ ਬੋਲਾ ਦੱਸਦੇ ਆ।
18 ਕਿਲੋ।
ਠੀਕ, ਪਾ ਦੂਗੀ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਸੋਹਣੀ ਸੁਨੱਖੀ ਆ, ਜਰਸੀ ਪੰਜਾਬ ਵਾਲੀ ਆ। ਮਗਰ ਇਹਦੇ ਬਾਈ ਜੀ ਵੱਛਾ?
ਹਾਂਜੀ, ਵੱਛਾ।
ਲਓ ਬਾਈ ਜੀ, ਮਗਰ ਇਹਦੇ ਕਰਮ ਵਾਲੀ ਦੇ ਵੱਛਾ। ਤੋਰਾ ਚਾਲ ਚੈੱਕ ਕਰਾਉਣੇ ਆ।
ਸੂਈ ਦੀ ਗਾਰੰਟੀ ਹੈ, ਜੇਰ ਜੂਰ ਦੀ ਸਾਰੇ ਕਾਸੇ ਗਾਰੰਟੀ।
ਠੀਕ ਆ, ਜੇਰ ਕੰਪਲੀਟ ਆ ਬਾਈ ਜੀ। ਵਧੀਆ ਬਾਈ ਜੀ ਹੋਣੀਆਂ ਦੇ ਜੇਰ ਪੈ ਗਈ ਸੀ, ਵਧੀਆ ਸੂਈ ਆ।
ਜੇਰ ਜੂਰ ਦੀ ਫੁੱਲ ਗਾਰੰਟੀ।
ਠੀਕ ਆ ਬਾਈ ਜੀ। ਥਣ ਲੇਵੇ ਦੀ, ਚੁਆਈ ਦੀ ਸਾਫ ਆ ਬਾਈ ਜੀ? ਠੀਕ ਆ ਜੀ। ਸੀਲ ਠੰਡੀ ਆ? ਸੀਲ ਠੰਡੀ ਆ ਬਾਈ ਜੀ, ਚੁਆਈ ਦੀ ਪੂਰੀ ਸਾਫ ਆ। ਤੋਰ ਚਾਲ ਚੈੱਕ ਕਰ ਲਓ ਬਾਈ ਜੀ। ਸੋਹਣੀ ਸੁਨੱਖੀ ਵੈੜ ਆ, ਪੰਜਾਬ ਵਾਲੀ ਜਰਸੀ ਆ, ਦੂਜਾ ਸੂਆ ਓਰੀਜਨਲ, ਮਗਰ ਇਹਦੇ ਕਰਮ ਵਾਲੀ ਦੇ ਵੱਛਾ। ਲੇਵਾ ਲੂਆ ਕਰਮ ਵਾਲੀ ਨੇ ਪੂਰਾ ਹਵਾਨਾ ਤਿਆਰ ਕਰਿਆ ਵਾ। ਹੱਥੀਂ ਚੁਆਈ ਵਾਲੇ ਥਣ ਪੂਰੇ ਗੈਪ 'ਚ ਲੱਗੇ ਆ, ਮੋਟੇ ਮੋਟੇ ਥਣ ਆ ਬਾਈ ਜੀ। ਕਿਸੇ ਵੀਰ ਦੇ ਬਾਈ ਜੀ ਪਸੰਦ ਆਵੇ ਤੇ ਬਾਈ ਜੀ ਹੋਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ। ਫੇਸ ਕੁਆਲਿਟੀ ਦੀ ਸੋਹਣੀ ਹੈ, ਦੂਜਾ ਸੂਆ, ਪੂਰੇ ਪੱਕੇ ਲਾਲ ਰੰਗ ਦੀ ਹੈ ਬਾਈ ਜੀ। ਪੰਜਾਬ ਵਾਲੀ ਜਰਸੀ ਓਰੀਜਨਲ, ਮਗਰ ਇਹਦੇ ਕਰਮ ਵਾਲੀ ਦੇ ਵੱਛਾ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਲੇਵਾ ਲੂਆ ਕਰਮ ਵਾਲੀ ਦਾ ਚੰਗੀ ਤਿਆਰੀ ਕਰੀ ਵੀ ਆ। ਦੁੱਧ 18-20 ਲੀਟਰ ਪਾਉਣ ਦਾ ਬਾਈ ਜੀ ਹੋਣੀਆਂ ਦੇ ਹੱਕ ਹੈਗਾ। ਹਵਾਨਾ ਵੀ ਬਾਈ ਜੀ ਗਵਾਹੀ ਭਰਦਾ, ਇੰਨਾ ਕੋਈ ਜ਼ਿਆਦਾ ਵੀ ਹੈ ਨਹੀਂਗਾ। ਸੀਲ ਠੰਡੀ ਆ। ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ?
ਬਾਈ, ਆਮ ਤਾਂ ਲੋਕੀ ਮੰਗੀ ਜਾਂਦੇ, ਲੱਖ ਵੀ ਮੰਗ ਲੈਂਦੇ ਆ, 85,000 ਵੀ ਮੰਗ ਲੈਂਦੇ ਨਾ।
ਹਾਂਜੀ।
ਆਪਾਂ 70,000 ਦੀ ਹਾਂ ਨਾ ਹੀ।
70,000 ਦੀ, ਚਲ ਹੋ ਜੂ ਮੌਕੇ ਤੇ ਮਾਣ ਤਾਨ।
ਮੌਕੇ ਤੇ ਮਾਣ ਤਾਨ ਹੋ ਜੂ।
ਠੀਕ ਆ, ਬਾਈ ਜੀ ਨੇ 70,000 ਰੁਪਈਆ ਡਿਮਾਂਡ ਕੀਤੀ ਹੈ ਬਾਈ ਜੀ, ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂਗਾ। ਸੀਲ ਠੰਡੀ ਹੈ, ਸੋਹਣੀ ਸੁਨੱਖੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਦੂਜਾ ਨੰਬਰ ਬਾਈ ਜੀ।
ਇਹ ਦੂਜਾ ਸੂਆ ਸੂਈ ਜੀ ਵੱਛੀ।
ਦੂਜਾ ਸੂਆ ਸੂਈ। ਕਿੰਨੇ ਕੁ ਦਿਨ ਬਾਕੀ ਪਏ ਲੈ ਜੀ?
ਇਹ ਲੈ ਜੂਗੀ 6-7 ਦਿਨ ਜੀ।
6-7 ਦਿਨ ਲੈ ਗਈ। ਠੀਕ ਆ ਬਾਈ। ਬਾਈ ਜੀ ਚੰਗੀ ਆ ਵੈੜ ਵੀ, ਸੀਲ ਠੰਡੀ ਆ, ਵਾਲਟੇ ਵੱਲ ਢਿੱਲਾਂ ਲੇਵੇ ਦੀਆਂ ਬਹੁਤ ਪਈਆਂ। ਕਿਸੇ ਵੀਰ ਦੇ ਪਸੰਦ ਆਵੇ ਤੇ ਮਾੜੀ ਜੀ ਝਾਲਰ ਵਿਖਾ ਦਿਓ ਲੇਵੇ ਦੀ ਕਿੰਨੀ ਕੁ ਹੈਗੀ ਆ। ਲਓ ਬਾਈ ਜੀ, ਸੋਹਣੀ ਸੁਨੱਖੀ, ਤੋਰ ਕੇ ਵਿਖਾ ਦਿਓ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਕਰਮਾਂ ਵਾਲੀ ਦੇ ਥਣ ਥੁਣ ਪੂਰੇ ਗੈਪ ਚ ਲੱਗੇ ਆ, ਹੱਥੀਂ ਚਵਾਈ ਵਾਲੇ ਆ, ਮੋਟਾ ਮੋਟਾ ਥਣ ਆ। ਦੁੱਧ ਅੰਦਾਜ਼ਾ ਕਿੰਨਾ ਪਾਇਆ ਮਾਲਕਾਂ ਨੇ ਦੱਸਿਆ ਹੋਣਾ ਜੀ ਪਿਛਲੇ ਸੂਏ?
ਪਿਛਲੇ ਸੂਏ ਦੇ 16-17 ਕਿਲੋ ਦੁੱਧ ਪਾਏ, ਐਤਕੀ 20 ਕਿਲੋ ਪਾਏ।
ਅੱਛਾ, ਠੀਕ ਹੈ ਜੀ। ਹੱਕ ਵੀ ਹੈਗਾ ਬਾਈ ਜੀ ਇੰਨਾ ਕੁ ਦੁੱਧ ਪਾਉਣ ਦਾ। ਸੋਹਣੀ ਸੁਨੱਖੀ ਆ, ਕੱਦ ਕਾਠ ਵਾਲੀ ਆ। ਲੈ ਚੱਲੋ ਬਾਈ ਜੀ। ਪੰਜਾਬ ਵਾਲੀ ਜਰਸੀ ਰੀਜਨਲ, ਦੂਜਾ ਸੂਆ, 5-7 ਦਿਨ ਦੀ ਕੱਚੀ ਆ। ਉਹਦੇ ਨੂੰ ਕਰਮ ਵਾਲੀ ਨੇ ਫੁੱਲ ਤਿਆਰੀ ਕਰ ਲੈਣੀ ਆ। ਉਸ ਦਾ ਕਰਕੇ ਬਾਈ ਜੀ ਰਾਹ 'ਚ ਤੋਰਦੇ ਆ, ਥੋੜਾ ਜਿਹਾ ਤੁਰਨ ਤੋਂ ਜਾਨਵਰ ਜੱਕਦਾ। ਮੋੜ ਲਿਆਓ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਸੁਨੱਖੀ ਆ, ਰੀਜਨਲ ਪੰਜਾਬ ਵਾਲੀ ਜਰਸੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਚਲੋ ਬਾਈ ਜੀ।
ਸੀਲ ਠੰਡੀ ਪੂਰੀ।
ਸੀਲ ਠੰਡੀ ਆ, ਲੈ ਚਲੋ ਜੀ। ਸੋਹਣੇ ਢਾਂਚੇ ਦੀ ਆ, 5-7 ਦਿਨਾਂ ਤੱਕ ਕਰਮ ਵਾਲੀ ਨੇ ਫੁੱਲ ਤਿਆਰੀ ਕਰ ਲੈਣੀ ਆ। ਤੇ ਇਹਦੀ ਬਾਈ ਜੀ ਕੀ ਜਾਇਜ਼ ਡਿਮਾਂਡ ਆ?
ਇਹ ਮੁੱਲ ਬਹੁਤ 85 ਕਰਾ ਕੇ 85 ਕਰਾ ਗਈ, ਇਹ 72,000 ਦੀ ਦੇ ਦਾਂਗੇ।
72,000 ਰੁਪਏ ਦੀ। ਮੁੱਲ ਬਾਈ ਜੀ ਦੇ ਬਿਲਕੁਲ ਜਾਇਜ਼ ਆ। ਆਪਾਂ ਆਮ ਬਾਈ ਜੀ ਗਾਂਆਂ ਦੇ ਮੁੱਲ ਸੁਣਦੇ ਹੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਤੀਜਾ ਨੰਬਰ ਜੀ।
ਇਹ ਪਹਿਲਾ ਸੂਆ ਸੂਈ ਜੀ ਵੱਛੀ।
ਪਹਿਲਾ ਸੂਆ।
ਹਾਂਜੀ।
ਇਹਨੂੰ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ।
ਹਾਂਜੀ।
ਠੀਕ ਹੈ ਬਾਈ ਜੀ। ਤੇ ਇਹ ਕਿੰਨਾ ਕੁ ਦੁੱਧ ਇਹਦੇ ਥੱਲੇ ਜੀ?
ਇਹ ਥੱਲੇ ਹੈਗਾ ਜੀ ਸਣੇ ਬੱਚੇ 10 ਕਿਲੋ ਬੋਲਾ।
10 ਕਿਲੋ ਬੋਲਾ। ਤੇ ਊਂ ਥੱਲੇ ਵੀ ਸਾਫ ਆ ਬਾਈ ਜੀ?
ਹਾਂਜੀ ਹਾਂਜੀ। ਪਰਲੇ ਥਣੋਂ ਤਿਲ ਹੈ ਜੀ ਜਮਾਂਦਰੂ।
ਠੀਕ ਹੈ। ਕਿਹੜੇ ਹੋ ਜੀ?
ਪਰਲੇ ਕਵੈਣੀ ਵਾਲੇ ਪਾਸੇ। ਹਾਂ, ਪਤਾ ਨਹੀਂ, ਹਾਂਜੀ, ਉਹ ਪਤਾ ਨਹੀਂ ਲੱਗਦਾ।
ਕਵੈਣੀ ਵਾਲੇ ਪਾਸੇ ਮੂਹਰਲਾ ਥਾਂ।
ਹੈ ਤਿਲ ਦੱਸ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ। ਉਹ ਸੀਲ ਠੰਡੀ ਆ ਬਾਈ ਜੀ।
ਹਾਂ, ਸੀਲ ਠੰਡੀ।
ਥਣ ਥੁਣ ਕਰਮ ਵਾਲੀ ਦੇ ਤਿੰਨੇ ਪੂਰੇ ਮੋਟੇ, ਪੂਰੇ ਹੱਥੀ ਚਵਾਈ ਵਾਲੇ, ਪੂਰੇ ਗਏ ਚ।
ਹਾਂਜੀ। ਦੁੱਧ ਪਾ ਦੂ 14 ਕਿਲੋ ਪਾ ਦੂ ਜੀ 13।
ਹੁਣ 10 ਕਿਲੋ ਹੈਗਾ ਜੀ।
ਹਾਂਜੀ ਹਾਂਜੀ।
ਮਗਰ ਵੱਛਾ। ਲੈ ਚਲੋ ਬਾਈ ਜੀ।
ਹਜੇ ਤਾਂ ਮੈਲੇ
ਆਏ ਬਾਈ ਜੀ, ਗੰਦ ਮੰਦ ਹਜੇ ਤਾਂ ਕੜ ਕੱਪਾ, ਕਰਮ ਵਾਲੀ ਗੰਦ ਸਿੱਟ ਹੋਈ ਆ। ਤੇ ਚੌਥਾ ਦਿਨ ਬਾਈ ਜੀ ਹੁਣੀ ਸੂਈ ਨੂੰ ਦੱਸਦੇ ਆ। ਲੈ ਚੱਲੋ ਜੀ। ਹੋਰ ਚਾਲ ਇਹਦੀ ਵੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਆ ਵੀਰ ਜੀ। ਬੰਨ੍ਹਦਾ ਬਾਈ ਬਾਹਲੀਆਂ ਟਾਈਟ ਕਰਕੇ ਹਨਾ, ਬੰਨ੍ਹਣ ਤੇ ਖੋਲ੍ਹਣ ਤੇ ਟਾਈਮ ਬਹੁਤ ਲਾਉਣੇ ਆ। ਲੈ ਚਲੋ ਜੀ। ਸੋਹਣੀ ਸੁਨੱਖੀ ਵੈੜ ਆ, ਕੱਦ ਕਾਠ ਵਾਲੀ ਆ। ਦੁੱਧ ਬਾਈ ਜੀ ਹੁਣੀਆਂ ਦੇ 13-14 ਲੀਟਰ ਪਾ ਦੂਗੀ। ਹੁਣ 10 ਕੁ ਲੀਟਰ ਤਿਆਰ ਹੈਗਾ। ਮੋੜ ਲਿਆਓ ਜੀ ਇਹਨੂੰ। ਲਓ ਬਾਈ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰੋ। ਸੋਹਣੀ ਸੁਨੱਖੀ ਵੈੜ ਆ। ਪਰਲੇ ਮੂਹਰਲੇ ਥਣੋਂ ਬਾਈ ਜੀ ਹੁਣੀਆਂ ਦੇ ਜਮਾਂਦਰੂ ਹੀ ਤਿਲ ਆ।
ਲਓ ਬਾਈ ਜੀ, ਬੱਚਾ ਮਗਰ।
ਧਾਰਾਂ ਹੁੰਦੀਆਂ।
ਚਲੋ ਕੋਈ ਨਹੀਂ ਬਾਈ ਜੀ, ਜਦੋਂ ਆਪਾਂ ਤਿਲ ਕਹਿ ਦਿੱਤੀ ਹੈ ਨਾ।
ਪਾਸ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਨੇ ਵੀ ਗੱਭਣ ਲਿਆਂਦੀ ਸੀ, ਪਾਸ ਕਰਕੇ ਲਿਆਂਦੀ ਆ, ਪਰ ਬਾਈ ਕੋਲੇ ਥਣ ਨਹੀਂ ਚੱਲਿਆ। ਕਿਸੇ ਵੀਰ ਨੇ ਜੇ ਦਵਾਈ ਬੂਟੀ ਦੇ ਲਈ ਚੱਲ ਵੀ ਪਊਗਾ। ਉਹ ਥਣਾਂ ਦਾ ਵਿੱਚ ਮੈਂ ਫਰਕ ਕੋਈ ਨਹੀਂਗਾ, ਦੱਸਦੀ ਨਹੀਂ। ਤੇ ਇਹ ਜਾਇਜ਼ ਕਿੰਨੇ ਦੇ ਦਾਂਗੇ ਬਾਈ ਜੀ?
ਇਹ ਦੇ ਦਾਂਗੇ 34,000 ਦੀ ਜਾਇਜ਼।
34,000 ਰੁਪਏ ਦੀ ਬਾਈ ਜੀ ਨੇ ਦੇ ਦਾਂਗੇ। ਆਪਾਂ ਨੂੰ ਵੀ ਪਤਾ ਬਾਈ ਜੀ, ਜੇ ਥਣ ਚਾਰੇ ਹੁੰਦੇ ਤੇ ਵੈੜ 60 62,000 ਰੁਪਏ ਦੀ ਸੀਗੀ। ਤੇ ਚਲੋ ਹੁਣ ਫਿਰ ਤਿਲ ਦੇ ਹਿਸਾਬ ਨਾਲ ਜਿਹਨੇ ਦੁੱਧ ਪਾਉਣਾ, ਤੋਕੜਾਂ ਵਾਲਾ ਭਾਅ ਬਾਈ ਜੀ। ਚੌਥਾ ਨੰਬਰ ਮੱਝ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦਾ ਮੁੱਲ ਕੋ ਮਰਜ਼ੀ ਕਰੀ ਅੱਗੇ ਜੀ।
ਹਾਂਜੀ।
ਇਹ 80,000 ਦੀ ਦੇ ਦਾਂਗੇ।
80,000 ਦੀ। ਇਹਦਾ ਦੁੱਧ ਕਿੰਨਾ ਜੀ?
ਇਹਦਾ ਦੁੱਧ ਹੋਊਗਾ ਜੀ ਸਣੇ ਬੱਚੇ 12 ਕਿਲੋ।
12 ਕਿਲੋ ਹੁਣ ਤਿਆਰ ਆ ਜੀ?
ਹਾਂਜੀ ਹਾਂਜੀ, ਇਹਨੂੰ ਅੱਜ 15 ਦਿਨ।
ਠੀਕ ਹੈ। ਬਾਈ ਜੀ ਉਹਨਾਂ ਦੇ ਸਣੇ ਬੱਚੇ 12 ਕਿਲੋ ਦੁੱਧ ਤਿਆਰ ਆ, 15 ਦਿਨ ਸੂਈ ਨੂੰ ਹੋ ਗਏ ਆ। ਆ ਬਾਈ ਜੀ ਇਹਦਾ ਬੱਚਾ ਖੜਾ, ਤੋਰ ਚਾਲ ਇਹਦੀ ਵੀ ਚੈੱਕ ਕਰਾ ਦਿੰਦੇ ਆ। ਤੋਰ ਦੋ ਬਾਈ ਜੀ ਭਲਾ, ਘਰੇ ਘਰੇ ਤੋਰ ਦਿਓ।
ਬੱਚੇ ਬਿਨਾਂ ਜਾਣਾ ਨਹੀਂ।
ਲੈ ਜਾਓ ਬੱਚਾ, ਲੈ ਜਾਓ ਜੀ ਨਾਲ ਮਾੜਾ ਜਿਹਾ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ। 12 ਕੁ ਲੀਟਰ ਬਾਈ ਜੀ ਹੁਣ ਦੁੱਧ ਦੱਸਦੇ ਆ। ਤਸੱਲੀ ਪਰਖ ਤੁਸੀਂ ਬਾਈ ਜੀ ਆਪ ਕਰਨੀ ਆ।
ਅੰਦਰ ਹੀ ਤੋਰ।
ਤੇ ਫੇਰ ਤਾਂ ਬਾਹਰ ਹੀ ਲੈ ਚੱਲਿਓ ਜੀ, ਬੱਚਾ ਖੋਲ੍ਹਿਆ ਤਾਂ ਭਲਾ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ। ਦੁੱਧ ਬਾਈ ਜੀ ਹੁਣ ਦੱਸਦੇ ਆ ਵੀ 12 ਲੀਟਰ ਤਿਆਰ ਆ।
ਸਣੇ ਬੱਚੇ।
ਸਣੇ ਬੱਚੇ ਬਾਈ ਜੀ।
15।
10 ਲੀਟਰ ਦਾ ਦੁੱਧ ਚੋਂਦੇ ਹੋਵੋਗੇ ਬਾਈ?
ਹਾਂਜੀ।
ਠੀਕ ਹੈ ਬਾਈ ਜੀ। ਲਓ ਬਾਈ ਜੀ, ਗੋਲ ਸਿੰਗ ਦੀ ਆ, ਕੱਦ ਕਾਠ ਵਾਲੀ ਆ, ਸੋਹਣੀ ਸੁਨੱਖੀ ਆ। ਮੁੱਲ ਬਾਈ ਜੀ ਨੇ ਬਿਲਕੁਲ ਜਾਇਜ਼ ਕਰਿਆ। ਮੋੜ ਲਿਆਓ ਜੀ। ਆਮ ਇਸ ਮੁੱਲ ਦੇ ਵਿੱਚ ਨਹੀਂ ਮਿਲਦੀਆਂ ਗਾਵਾਂ, ਆਪਾਂ ਨੂੰ ਵੀ ਪਤਾ ਬਾਈ ਜੀ, ਅਗਲਾ 1.25 ਮੰਗ ਕੇ ਬਹਿ ਜਾਂਦਾ। ਸਿੰਗ ਸੁੰਗ ਸੋਹਣਾ ਕਰਮ ਵਾਲੀ ਦਾ, ਕੱਦ ਕਾਠ ਵਾਲੀ ਵੈੜ ਆ, ਮੈਂ ਆ, ਸੋਹਣੀ ਸੁਨੱਖੀ ਆ, ਥਣ ਲੇਵੇ ਦੀ ਸਾਫ ਆ ਬਾਈ। ਕਿਸੇ ਵੀਰ ਦੇ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਆਪਾਂ ਬਾਈ ਜੀ ਹੁਣ ਤੋਂ ਪੁੱਛ ਲੈਂਦੇ ਆ। ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਬਾਈ ਜੀ ਦਾ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਬਾਈ ਜੀ ਨੂੰ ਜੈਤੋ ਪੈਂਦੀ ਆ। ਨੇੜ ਦਾ ਪਿੰਡ ਬਾਈ ਜੀ ਬਾਜਾਖਾਨਾ ਤੇ ਕੋਟਕਪੂਰਾ ਜੀ। ਸੋਹਣੀ ਸੁਨੱਖੀ ਕੱਦ ਕਾਠ ਵਾਲੀ। ਤੇ ਇਹਦਾ ਮੁੱਲ ਤਾਂ ਬਾਈ ਜੀ ਦੱਸ ਹੀ ਦਿੱਤਾ ਸੀ ਨਾ?
ਜੀ, 80,000 ਦੀ ਛੱਡ ਦਾਂਗੇ।
80,000 ਰੁਪਏ ਦੀ ਬਾਈ ਜੀ ਦਾ ਛੱਡ ਦਿਆਂਗੇ। ਤੇ ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ। ਜੇ ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਤੁਹਾਡੇ ਵਾਸਤੇ ਅੱਗੇ ਤੱਕ ਵੀਡੀਓ ਪਹੁੰਚ ਸਕਣ।